PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਝੋਨੇ ਦੀ ਫਸਲ ਦਾ ਪੂਰਾ ਮੁੱਲ ਦੇਣ ਦੇ ਦਾਅਵਿਆਂ ਦੀ ਆੜ੍ਹਤੀ ਐਸੋਸੀਏਸ਼ਨ ਧਾਰੀਵਾਲ ਨੇ ਖੋਲੀ ਪੋਲ। ਆਖਦੇ ਨਹੀਂ ਮਿਲ ਰਿਹਾ ਕਿਸਾਨਾਂ ਨੂੰ ਪੂਰਾ ਸਰਕਾਰੀ ਰੇਟ। ਆੜ੍ਹਤੀ ਐਸੋਸੀਏਸ਼ਨ ਧਾਰੀਵਾਲ ਦੇ ਪ੍ਰਧਾਨ ਮੰਗਲ ਸਿੰਘ ਜਫਰਵਾਲ, ਸਕੱਤਰ ਜਸਪਾਲ ਸਿੰਘ ਸਮੇਤ ਹੋਰ ਆੜ੍ਹਤੀਆਂ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਸੋਲਾਂ ਸਤੰਬਰ ਤੋਂ ਸਰਕਾਰੀ ਖਰੀਦ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ, ਜਦ ਕਿ ਅੱਜ ਤਿੰਨ ਅਕਤੂਬਰ ਤੱਕ ਇੱਕ ਵੀ ਆਰਓ ਧਾਰੀਵਾਲ ਦਾਣਾ ਮੰਡੀ ਵਿੱਚ ਨਹੀਂ ਆਇਆ, ਜਦ ਕਿ ਸੇਲਰ ਮਾਲਕਾਂ ਵੱਲੋਂ ਸਰਕਾਰੀ ਮੁੱਲ ਖਰੀਦ ਮੁੱਲ ਤੇ ਝੋਨਾ ਖਰੀਦਣ ਤੋਂ ਆਨਾਕਾਨੀ ਕਰ ਰਹੇ ਹਨ ਅਤੇ ਉਹਨਾਂ ਵੱਲੋਂ ਸਿੱਧੇ ਤੌਰ ਤੇ ਦੋ ਸੌ ਰੁਪਏ ਪ੍ਰਤੀ ਕੁਇੰਟਲ ਕੱਟ ਲਗਾਉਣ ਦੀ ਗੱਲ ਵੀ ਕੀਤੀ ਜਾ ਰਹੀ ਹੈ। ਇਸ ਨਾਲ ਆੜ੍ਹਤੀਆਂ ਅਤੇ ਕਿਸਾਨਾਂ ਦੇ ਰਿਸ਼ਤੇ ਅਤੇ ਭਾਈਚਾਰਕ ਸਾਂਝ ਵਿੱਚ ਦਰਾਰ ਪੈ ਰਹੀ ਹੈ ਅਤੇ ਕਿਸਾਨਾਂ ਵੱਲੋਂ ਆੜ੍ਹਤੀਆਂ ਤੇ ਦੋਸ਼ ਲਗਾਏ ਜਾ ਰਹੇ ਹਨ ਕਿ ਆੜ੍ਹਤੀ ਕਿਸਾਨਾਂ ਦੀ ਲੁੱਟ ਕਸੁੱਟ ਦੇ ਭਾਈਵਾਲ ਹਨ। ਆੜ੍ਹਤੀਆਂ ਵੱਲੋਂ ਖਰੀਦ ਏਜੰਸੀਆਂ ਦੇ ਇੰਸਪੈਕਟਰਾਂ ਤੇ ਵੀ ਆਪਣੀ ਡਿਊਟੀ ਵਿੱਚ ਲਾਪਰਵਾਹੀ ਦੇ ਇਲਜ਼ਾਮ ਲਗਾਏ। ਉਹਨਾਂ ਨੇ ਦੱਸਿਆ ਕਿ ਹਲਕਾ ਇੰਚਾਰਜ ਐਡਵੋਕੇਟ ਜਗਰੂਪ ਸਿੰਘ ਸੇਖਵਾਂ, ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂਚੱਕ ਸਮੇਤ ਸੰਬੰਧਿਤ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਦਾਣਾ ਮੰਡੀ ਧਾਰੀਵਾਲ ਵਿਖੇ ਖਰੀਦ ਪ੍ਰਬੰਧਾਂ ਦਾ ਜਾਇਜ਼ਾ ਲੈਂਦੇ ਹੋਏ ਸੰਬੋਧਨ ਕੀਤਾ ਸੀ ਕਿ ਜ਼ਿਮੀਂਦਾਰਾਂ ਨੂੰ ਉਹਨਾਂ ਦੀ ਫਸਲ ਦਾ ਪੂਰਾ ਪੂਰਾ ਸਰਕਾਰੀ ਮੁੱਲ ਮਿਲੇਗਾ, ਜਦ ਕਿ ਜ਼ਮੀਨੀ ਪੱਧਰ ਤੇ ਹਕੀਕਤ ਕੁਝ ਹੋਰ ਹੈ। ਇਸ ਸੰਬੰਧੀ ਜਦ ਮਾਰਕੀਟ ਕਮੇਟੀ ਧਾਰੀਵਾਲ ਦੇ ਸਕੱਤਰ ਜਗਰੂਪ ਸਿੰਘ ਨਾਲ ਫੋਨ ਤੇ ਸੰਪਰਕ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਅੱਜ ਸ਼ਾਮ ਆੜ੍ਹਤੀਆਂ, ਸੈਲਰ ਮਾਲਕਾਂ ਅਤੇ ਖਰੀਦ ਏਜੰਸੀ ਦੇ ਇੰਸਪੈਕਟਰਾਂ ਦੀ ਮੀਟਿੰਗ ਬੁਲਾਈ ਗਈ ਹੈ ਅਤੇ ਕਿਸੇ ਵੀ ਕਿਸਾਨ ਦੀ ਫਸਲ ਘੱਟ ਮੁੱਲ ਤੇ ਨਹੀਂ ਖਰੀਦੀ ਜਾਵੇਗੀ, ਜਦ ਕਿ ਕਿਸਾਨ ਆਪਣੇ ਝੋਨੇ ਦੀ ਸਰਕਾਰੀ ਮਾਪਦੰਡ ਤਹਿਤ ਸੁਕਾ ਕੇ ਮੰਡੀਆਂ ਵਿੱਚ ਲੈ ਕੇ ਆਉਣ। ਇਸ ਮੌਕੇ ਤੇ ਭੁਪਿੰਦਰ ਸਿੰਘ ਰਿੰਕਾ, ਮਨਜੀਤ ਸਿੰਘ ਕੰਗ, ਰੋਬਨ ਵੋਰਾ, ਬਲਵਿੰਦਰ ਸਿੰਘ, ਨਰੇਸ਼ ਜਫਰਵਾਲ, ਤਰਲੋਕ ਸਿੰਘ, ਸਰਪੰਚ ਗੁਰਸ਼ਰਨ ਸਿੰਘ ਸਾਰੀ, ਮੇਜਰ ਸਿੰਘ ਸਾਰੀ, ਰੂਪ ਸਿੰਘ ਜਫਰਵਾਲ, ਸੁਭਾਸ਼ ਜਾਂਬਾ ਤੋਂ ਇਲਾਵਾ ਹੋਰ ਹਾਜ਼ਰ ਸਨ। ਹੋਰ ਕੀ ਕੁਝ ਕਿਹਾ ਆੜ੍ਹਤੀਆਂ ਅਤੇ ਕਿਸਾਨਾਂ ਨੇ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਜੀ ਸਾਡਾ ਜੂਸ ਨਹੀਂ ਲੱਗਦੀ, ਬਾਈ ਸੌ ਰੁਪਏ ਸਾਰੇ ਜ਼ਿਲ੍ਹੇ 'ਚ ਹੀ ਬਹੁਤ ਰੇਟ ਘੱਟ ਲੱਗਦਾ ਜੀ। ਜ਼ਿਮੀਂਦਾਰ ਪਰੇਸ਼ਾਨ ਆ, ਪਿਛਲੇ ਸਾਲ ਤੋਂ ਵੀ ਪਿਛਲੇ ਸਾਲ ਵੀ ਅਹ, ਪਰੇਸ਼ਾਨ ਹੋਏ। ਹੁਣ ਜ਼ਿਮੀਂਦਾਰ ਵੀ ਰੇਟ ਮੰਗਦਾ ਗਲੀ ਰੇਟ ਨਹੀਂ। ਸਰਕਾਰ ਆਂਦੀ ਅਸੀਂ ਤੇਈ ਸੌ ਨੜਿੰਨਵੇਂ ਰੁਪਏ ਲੋ ਖਰੀਦਣਾ। ਜਿਵੇਂ ਖਰੀਦਦਾਰ ਜਿਹੜੇ ਵੀ ਆਉਂਦੇ ਆ, ਉਹ ਆਂਦੇ ਜੀ ਬਾਈ ਸੌ ਵੱਧ ਨਹੀਂ ਖਰੀਦਣਾ।
ਤੇ ਕੌਣ ਰੇਟ ਲਾਉਂਦਾ ਤੁਹਾਡਾ ਬਾਈ ਸੌ? ਕੌਣ ਘੱਟ ਰੇਟ ਕੌਣ ਲਾਉਂਦਾ?
ਜਿਹੜੇ ਸੈਲਰਾਂ ਵਾਲੇ ਆ, ਉਹ ਉੱਥੋਂ ਕਹਿ ਸਕਦੇ ਵੀ ਇਹਨਾਂ ਵੱਧ ਰੇਟ ਨਹੀਂ ਅਸੀਂ ਲਾਉਣਾ। ਲੋਕਲ ਸੈਲਰਾਂ ਵਾਲੇ ਜੇ ਕੋਈ ਜਾਂਦੀ ਹੈ ਗੱਡੀ ਤੇ ਕੋਈ ਲਾਉਂਦਾ ਨਹੀਂ ਜੀ। ਆ ਸਾਡੇ ਕੋਲ ਇੱਕ ਢੇਰੀ ਖਰੀਦੀ ਹੈ ਸਾਰੀ ਮੰਡੀ ਚੋਂ, ਉਹ ਵੀ ਇੱਥੇ ਮਾਲ ਪਿਆ, ਚੁੱਕਦਾ ਕੋਈ ਨਹੀਂ।
ਜਿਹੜੀਆਂ ਖਰੀਦ ਏਜੰਸੀਆਂ ਦੇ ਇੰਸਪੈਕਟਰ ਕੋਈ ਉਹਨਾਂ ਦੀ ਜ਼ਿੰਮੇਵਾਰੀ ਹੈਗੀ ਆ, ਉਹ ਆਉਂਦੇ ਤੇ ਉਹ ਪੂਰਾ ਰੇਟ ਦਿੰਦੇ ਕਿਸਾਨਾਂ ਨੂੰ?
ਅਜੇ ਤੱਕ ਕੋਈ ਵੀ ਇੰਸਪੈਕਟਰ ਨਹੀਂ ਆਇਆ ਜੀ।
ਮੰਗ ਕੀ ਕਰਦੇ ਤੁਸੀਂ?
ਮੈਂ ਕਹਿੰਦਾ ਜੀ ਸਾਡੀ ਗਵਰਨਮੈਂਟ ਖਰੀਦ ਕਰੇ, ਜਿਹੜਾ ਸਤਾਰਾਂ ਮਾਸਟਰ ਦਾ ਪੂਰਾ ਰੇਟ ਦੇਵੇ।
ਸਰਕਾਰੀ ਤੌਰ ਤੇ ਖਰੀਦ ਏਜੰਸੀ ਦਾ ਕੋਈ ਇੰਸਪੈਕਟਰ ਨਹੀਂ ਅੱਜ ਤੱਕ ਆਇਆ?
ਇੱਕ ਢੇਰੀ ਖਰੀਦੀ ਹੈ ਜੀ, ਆਏ ਬੀਐਫਸੀ ਸਾਹਿਬ ਵੀ ਆਏ, ਅਫਸਰ ਵੀ ਆਏ, ਕਟਾਰੂ ਸਾਹਿਬ ਵੀ ਆਏ ਨੇ, ਸਭ ਅਮ, ਅਫਸਰ ਆਏ ਨੇ। ਇੱਕ ਢੇਰੀ ਖਰੀਦ ਕੇ ਉਹ ਚੁੱਕੀ ਵੀ ਨਹੀਂ, ਇੱਥੇ ਲੱਗੀ ਹੈ ਜੀ। ਤੇ ਖਰੀਦ ਤਾਂ ਹੀ ਪਏ ਨਾ ਜਾਣ ਕੇ ਕੋਈ ਅਫ- ਅਫਸਰ ਖਰੀਦਣ ਨੂੰ ਜ਼ੋਰ ਦੇਣ ਉੱਤੇ ਸਰਕਾਰ। ਕੋਈ ਆਰਓ ਵਾਲੇ ਘਲਾਉਣਾ, ਆਰਓ ਵਾਲਾ ਵੀ ਕੋਈ ਨਹੀਂ ਆਉਂਦਾ ਜੀ।
ਕਿਹੜੀ ਕਿਹੜੀ ਖਰੀਦ ਏਜੰਸੀ ਦੇ ਇੰਸਪੈਕਟਰ ਇੱਥੇ, ਕਿਹਨਾਂ ਦੀ ਹੈਗੀ ਹੈਗੀ ਖਰੀਦ?
ਸਾਡੀਆਂ ਚਾਰੇ ਏਜੰਸੀਆਂ ਜੀ ਇੱਥੇ ਧਾਰੀਵਾਲ 'ਚ।
ਮੰਗ ਕੀ ਕਰਦੇ ਤੁਸੀਂ?
ਮੈਂ ਕਹਿੰਦਾ ਜੀ ਸਰਕਾਰੀ ਆਵੇ, ਜ਼ਿਮੀਂਦਾਰ ਪਰੇਸ਼ਾਨ ਆ, ਜ਼ਿਮੀਂਦਾਰ ਪੈ ਗਿਆ ਬਾਹਰ, ਸਵੇਰੇ ਫੇਰ ਮੀਂਹ ਪੈ ਗਿਆ, ਜ਼ਿਮੀਂਦਾਰ ਪਰੇਸ਼ਾਨ ਆ, ਦਾਣੇ ਬਾਹਰ ਖਰਾਬ ਹੋਣ ਡਏ ਆ।
ਮਸਲਾ ਪੂਰਾ ਰੇਟ
ਤੇ ਜਿਹੜਾ ਸਤਾਰਾਂ ਮਾਤਰ ਉਹਦਾ ਪੂਰਾ ਰੇਟ ਦੇਣ।
ਰੇਟ ਕਿੰਨਾ ਫਾਈਨਲ ਕਰਨਾ ਹੁੰਦਾ ਜੀ?
ਇਹ ਸਰਕਾਰ ਨੇ ਕਰਨਾ ਜੀ।
ਮਾਰਕੀਟ ਕਮੇਟੀ ਦੇ ਸਕੱਤਰ ਦਾ ਕੀ ਕੰਮ ਹੁੰਦਾ, ਉਹ ਚੈਕਿੰਗ ਕਰਦਾ?
ਉਹ ਕਰਦਾ ਜੀ, ਆਉਂਦੇ ਮੰਡੀਆਂ ਵਿੱਚ ਢੇਰੀ ਲਿਖ ਕੇ ਲੈ ਜਾਂਦੇ ਆ।
ਰੇ- ਰੇਟ ਸੰਬੰਧੀ ਕੋਈ ਗੱਲ ਨਹੀਂ ਹੁੰਦੀ ਉਹਨਾਂ ਨੂੰ?
ਹੁੰਦੀ ਆ ਜੀ, ਰੇਟ ਬਾਰੇ ਵੀ ਰੇਟ ਲਾਓ ਪੂਰਾ, ਗਾੜੀ ਚੁੱਕੋ।
ਆਪਣਾ ਵਫਦ ਲੈ ਕੇ ਮਿਲੇ ਜੇ, ਆਪਣੇ ਆਪ ਹੀ ਮਿਲੇ ਜੇ ਤੁਸੀਂ, ਜਿਹੜੀ ਤੁਹਾਨੂੰ ਮੁਸ਼ਕਲ ਆਈ?
ਮਿਲੇ ਆ ਜੀ, ਸਾਰੇ ਅਫਸਰਾਂ ਨੂੰ ਮਿਲੇ, ਕਟਾਰੂ ਸਾਹਿਬ ਨੂੰ ਮਿਲੇ ਆ, ਸੇਖਵਾਂ ਸਾਹਿਬ ਨੂੰ ਮਿਲੇ ਆ, ਸਾਰਿਆਂ ਨੂੰ ਮਿਲਿਆ ਜੀ। ਉਹਨਾਂ ਨੇ ਆਖਿਆ ਪੂਰੇ ਰੇਟ ਤੇ ਮਿਲੂਗਾ ਜੀ।
ਮੈਂ ਜਸਪਾਲ ਸਿੰਘ, ਜਨਰਲ ਸਕੱਤਰ, ਦਾਣਾ ਮੰਡੀ ਆੜ੍ਹਤੀ ਐਸੋਸੀਏਸ਼ਨ ਧਾਰੀਵਾਲ। ਤੁਹਾਨੂੰ ਦੱਸਦਾ ਕਿ ਧਾਰੀਵਾਲ ਕੀ ਸਾਰੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਹੀ ਜ਼ਿਮੀਂਦਾਰ ਦਾ ਸ਼ੋਸ਼ਣ ਹੋ ਰਿਹਾ, ਫਸਲਾਂ ਜਿਹੜੀ ਬੜੀ ਬੇਕਦਰੀ ਹੋ ਰਹੀ ਆ। ਸੇਲਰ ਜਿਹੜਾ ਉਹ ਇੱਥੇ ਆ ਕੇ ਬਾਈ ਸੌ ਰੁਪਈਆ ਜਿਹੜਾ ਮਿਨੀਮਮ ਮੈਕਸਿਮਮ ਜਿਹੜਾ ਰੇਟ ਲਗਾ ਰਹੇ ਨੇ, ਜਦੋਂ ਕਿ ਸਰਕਾਰ ਦਾ ਰੇਟ ਜਿਹੜਾ ਉਹ ਤੇਈ ਸੌ ਨੜਿੰਨਵੇਂ ਰੁਪਈਏ ਸਤਾਰਾਂ ਮਾਸਟਰ ਦਾ। ਪਰ ਜਦੋਂ ਸਤਾਰਾਂ ਮਾਸਟਰ ਲੈ ਕੇ ਆਉਂਦਾ ਵੀ ਆ, ਉਹਨੂੰ ਕਹਿ ਦਿੰਦਾ ਵੀ ਨਹੀਂ, ਅਸੀਂ ਤਾਂ ਬਾਈ ਸੌ ਰੁਪਏ ਤੋਂ ਜ਼ਿਆਦਾ ਨਹੀਂ ਖਰੀਦ ਸਕਦੇ। ਉਸ ਤੋਂ ਬਾਅਦ ਜੇ ਕੋਈ ਨਵੀਂ ਹੈਗੀ ਆ, ਉਹਦਾ ਜਿਹੜਾ ਉਹ ਮਾਸਟਰ ਕੱਟ ਜਿਹੜਾ ਉਹ ਜਿਹੜਾ ਬਾਈ ਸੌ ਦੇ ਥੱਲੇ ਜਿਹੜਾ ਕਰਕੇ ਲਾਉਂਦੇ ਆ, ਜੋ ਕਿ ਉਹਦੇ 'ਚ ਆੜ੍ਹਤੀ ਜਿਹੜਾ ਉਹ ਫਸਿਆ ਪਿਆ, ਕਿਉਂਕਿ ਉਹਦੇ ਜ਼ਿਮੀਂਦਾਰ ਦੀਆਂ ਗੱਲਾਂ ਵੀ ਸੁਣਨੀਆਂ ਪੈਂਦੀਆਂ ਉਹਨੂੰ ਤੇ ਉੱਤੋਂ ਖਰੀਦਦਾਰ ਜਿਹੜਾ ਸੇਲਰ ਵਾਲੇ ਜਿਹੜਾ ਉਹਨਾਂ ਦੀਆਂ ਗੱਲਾਂ ਵੀ ਸੁਣਨੀਆਂ ਪੈਂਦੀਆਂ ਨੇ। ਉਹ ਜਿਹੜੇ ਆਪਣੇ ਅੜੇ ਆ ਵੀ ਆਪਾਂ ਬਾਈ ਸੌ ਦਾ ਦੇਣਾ ਨਹੀਂ, ਕਿ ਸਾਨੂੰ ਜਿਹੜਾ ਚੌਲ ਜਿਹੜੇ ਘੱਟ ਪੈਂਦੇ ਆ, ਸਾਡੇ ਖਰਚੇ ਬੜੇ ਆ, ਇਹ ਕਰਕੇ ਸਾਨੂੰ ਵਾਰਾ ਨਹੀਂ ਖਾਂਦਾ। ਤੇ ਜਿਹੜਾ ਜ਼ਿਮੀਂਦਾਰ ਆ ਉਹ ਕਹਿੰਦਾ ਸਰਕਾਰ ਦਾ ਰੇਟ ਆ ਤੇਈ ਸੌ ਨੜਿੰਨਵੇਂ ਰੁਪਏ ਆ, ਆਪਾਂ ਤੇਈ ਸੌ ਨੜਿੰਨਵੇਂ ਲੈਣਾ। ਜੇ ਕਿ ਇੱਥੇ ਉਹ ਉੱਚ ਅਧਿਕਾਰੀ ਆਉਂਦੇ ਆ, ਉਹ ਇਹ ਕਹਿ ਕੇ ਚਲੇ ਜਾਂਦੇ ਆ ਕਿ ਪੂਰੇ ਰੇਟ ਵਿੱਚ ਤੇਈ ਸੌ ਨੜਿੰਨਵੇਂ ਰੁਪਏ ਵਿੱਚ ਸਤਾਰਾਂ ਮਾਸੇ ਦਾਣੇ ਵਿਕਣਗੇ, ਇੱਕ ਇੱਕ ਦਾਣਾ ਜਿਹੜਾ ਸਰਕਾਰ ਜਿਹੜੀ ਆ ਉਹ ਖਰੀਦੇਗੀ। ਪਰੰਤੂ ਜਦੋਂ ਆਉਂਦੇ ਆ, ਖਰੀਦ ਪਾ ਕੇ ਚਲੇ ਜਾਂਦੇ ਆ। ਉਸ ਤੋਂ ਬਾਅਦ ਜਿਹੜੀ ਆ ਖਰੀਦ ਏਜੰਸੀਆਂ ਜਿਹੜੀਆਂ ਉਹ ਨਾ ਤੇ ਇੱਥੇ ਕਿਸੇ ਸੇਲਰ ਨਾਲ ਅਲਾਟਮੈਂਟ ਦਾ ਕੋਈ ਭੇਜਣਾ ਵਾ, ਆਰਓ ਆਰਓ ਕੋਈ ਆਇਆ ਨਹੀਂ ਅਜੇ ਤੱਕ।
ਅੱਜ ਵੇਖੋ ਤਿੰਨ ਤਰੀਕ ਹੋ ਗਈ ਆ, ਸੋਲਾਂ ਤਰੀਕ ਦੀ ਜਿਹੜੀ ਆ ਖਰੀਦ ਸ਼ੁਰੂ ਹੋਈ ਪਈ ਆ, ਸਤਾਰਾਂ ਅਠਾਰਾਂ ਦਿਨ ਹੋ ਗਏ ਆ, ਅੱਜ ਤੱਕ ਕੋਈ ਵੀ ਸਰਕਾਰ ਵੱਲੋਂ ਕੋਈ ਆਰਓ ਜਿਹੜਾ ਬਾਹਰੋਂ ਜਾ ਕੇ ਭੇਜਿਆ ਨਹੀਂ ਗਿਆ। ਜਿਹੜੀਆਂ ਲਿੰਕੇਜ ਮੰਡੀਆਂ ਨੇ, ਉੱਥੇ ਲੋਕਲ ਜਿਹੜੇ ਆ ਸੋਨੇ ਦਾ ਲੁੱਟ ਕਰ ਰਹੇ ਆ, ਤੇ ਜਿਹੜਾ ਬ- ਜਿਹੜੀਆਂ ਲਿੰਕੇਜ ਨਹੀਂ, ਉੱਥੇ ਕੋਈ ਆਇਆ ਹੀ ਨਹੀਂ ਅੱਜ ਤੱਕ ਖਰੀਦਣ ਵਾਲਾ। ਇਸ ਕਰਕੇ ਉੱਥੇ ਮਾਲ ਉਹਦਾ ਰੁਲਦਾ ਪਿਆ। ਇਹਦਾ ਜ਼ਿਮੀਂਦਾਰ ਜਿਹੜਾ ਮੁੜ ਕੇ ਜਦੋਂ ਖਰਾਬ ਹੁੰਦਾ, ਅੱਕ ਕੇ ਫਿਰ ਉਹ ਕਹਿੰਦਾ ਵੀ ਮੈਂ ਕਿੰਨੇ ਕੁ ਦਿਨ ਮੰਡੀ 'ਚ ਬੈਠੂਗਾ। ਉਹ ਵਿਚਾਰਾ ਫਿਰ ਘੱਟ ਰੇਟ ਤੇ ਜਿਹੜਾ ਮਜਬੂਰੀ ਵਾਸਤੇ ਜਿਹੜਾ ਦਾਣੇ ਦੇ ਕੇ ਜਿਹੜਾ ਘਰਾਂ ਘਰ ਨੂੰ ਚੱਲ ਜਾਂਦਾ, ਪਰ ਜਾਂਦਾ ਨਿਰਾਸ਼ ਆ ਉਹ, ਕਿਉਂਕਿ ਉਹਨਾਂ ਨੂੰ ਲੁੱਟ ਹੋ ਰਹੀ ਹੈ ਬੜੀ ਵੱਡੀ। ਇੱਕ ਸੌ ਉਨਾਨਵੇਂ ਰੁਪਏ ਪਰ ਕੁਇੰਟਲ ਜਿਹੜਾ ਇੱਕ ਕਿੱਲੇ ਦਾ ਜਿਹੜਾ ਘੱਟੋ ਘੱਟ ਜਿਹੜਾ ਪੰਜ ਛੇ ਹਜ਼ਾਰ ਰੁਪਈਆ ਜਿਹੜਾ ਜ਼ਿਮੀਂਦਾਰ ਦਾ ਜਿਹੜਾ ਲਾਸ ਹੋ ਰਿਹਾ, ਤੇ ਪਰ ਉਹਦੇ ਵਿੱਚ ਜਿਹੜਾ ਜਿਹੜਾ ਦੋਸ਼ ਹੈ ਉਹ ਆੜ੍ਹਤੀ ਦਾ ਦੇ ਦਿੱਤਾ ਜਾ ਰਿਹਾ। ਅਸੀਂ ਸਪਸ਼ਟ ਕਰਦੇ ਹਾਂ ਕਿ ਬਾਈ ਸੌ ਤੋਂ ਵੱਧ ਕਿਤੇ ਵੀ ਕੋਈ ਰੇਟ ਗੁਰਦਾਸਪੁਰ ਜ਼ਿਲ੍ਹੇ ਵਿੱਚ ਨਹੀਂ ਜੇ ਵਿਕ ਰਿਹਾ। ਜੇ ਕੋਈ ਵਿਕਦਾ, ਉਹ ਕਾਗਜ਼ਾਂ 'ਚ ਵਿਕ ਰਿਹਾ ਜੇ, ਪ੍ਰੈਕਟੀਕਲੀ ਜਿਹੜਾ ਫਿਜ਼ੀਕਲੀ ਜਿਹੜਾ ਉਹ ਕੋਈ ਵੀ ਜਿਹੜਾ ਇਸ ਤੋਂ ਵੱਧ ਜਿਹੜਾ ਰੇਟ ਨਹੀਂ ਲੈ ਰਿਹਾ। ਇਸ ਕਰਕੇ ਅਫਸਰਸ਼ਾਹੀ ਉੱਤੇ ਜਿਹੜੀ ਹੈ ਇੱਕੋ ਗੱਲ ਕਹੀ ਜਾਂਦੀ ਹੈ ਕਿ ਆਪਾਂ ਤਿੰਨ ਸੌ ਨੌਂ ਦੇ ਵਿੱਚ ਜਾਨਵਰ ਵੇਚਣੇ ਆ, ਪਰ ਵੇਚਣ ਵਾਸਤੇ ਉਹਨਾਂ ਦੇ ਕੋਈ ਸਹੂਲਤ ਨਹੀਂ ਹੈਗਾ, ਕੋਈ ਉਪਰਾਲੇ ਨਹੀਂ ਕੀਤੇ ਜਾ ਰਹੇ, ਕੋਈ ਅਫਸਰ ਮੰਡੀਆਂ ਵਿੱਚ ਨਹੀਂ ਆ ਰਿਹਾ। ਤੇ ਮਾਰਕੀਟ ਕਮੇਟੀ ਵਾਲੇ ਜਿਹੜੇ ਆ ਉਹ ਆਣ ਕੇ ਚੱਕਰ ਮਾਰਦੇ ਆ, ਪਰ ਉਹਨਾਂ ਖਰੀਦਣਾ ਨਹੀਂ ਹੁੰਦਾ। ਉਹਨਾਂ ਕੋਲ ਨੋਟ ਕਰਨਾ ਹੁੰਦਾ ਵੀ ਕਿੰਨਾ ਮਾਲ ਵਿਕਿਆ, ਆਹ ਸਾਨੂੰ ਮਾਰਕੀਟ ਦੀ ਫੀਸ ਜਿਹੜੀ ਆ ਉਹਦੀ ਹੋਣੀ ਚਾਹੀਦੀ ਹੈ। ਇਸ ਕਰਕੇ ਉਹ ਆਪਣੀ ਡਿਊਟੀ ਜਿਹੜੀ ਆ ਕਰ ਰਹੇ ਆ, ਪਰ ਜਦੋਂ ਤੱਕ ਖਰੀਦ ਏਜੰਸੀਆਂ ਜਿਹੜੀਆਂ ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਆ, ਅਫਸਰਸ਼ਾਹੀ ਆ, ਉਹ ਉੱਤੋਂ ਜਿਹੜੀ ਆ ਬਾਹਰੋਂ ਜਿਹੜੀ ਆ ਆਰਓ ਨਹੀਂ ਲੈ ਕੇ ਆਵੇਗੀ, ਉਹ ਤੱਕ ਜਿਹੜੀ ਆ ਪਾਰਦਰਸ਼ੀ ਜਿਹੜੀ ਆ ਖਰੀਦ ਜਿਹੜੀ ਆ ਮੰਡੀਆਂ 'ਚ ਨਹੀਂ ਹੋਵੇਗੀ। ਇਸ ਕਰਕੇ ਅਸੀਂ ਆੜ੍ਹਤੀ ਜਿਹੜਾ ਸਾਡੇ ਤੇ ਦੋਸ਼ ਲੱਗਾ ਉਹ ਆਪਾਂ ਅੱਜ ਧੋਂਦੇ ਆ, ਕਹਿੰਦੇ ਆਪਾਂ ਆਪਾਂ ਜਿਹੜੇ ਬੜੀ ਜਿਹੜੇ ਆ ਬਹੁਤ ਹੀ ਜਿਹੜੇ ਆ ਜਿਹੜੇ ਆ ਉਹ ਕਹਿੰਦੇ ਯਕੀਨ ਨਾਲ ਕਹਿੰਦੇ ਆ ਕਿ ਸਾਡੇ ਤੇ ਕੋਈ ਦੋਸ਼ ਦਾ ਆਪਾਂ ਨਹੀਂ ਝੱਲਣ ਲਈ ਤਿਆਰ, ਤੇ ਨਾ ਅਸੀਂ ਉਹਦੇ ਵਿੱਚ ਕੋਈ ਭਾਈਵਾਲ ਦੇ ਤੇ ਸਾਡਾ ਰੇਟ ਜਿਹੜਾ ਜ਼ਿਮੀਂਦਾਰ ਨੂੰ ਘੱਟ ਮਿਲਦਾ, ਸਾਡਾ ਆੜ੍ਹਤੀ ਦਾ ਕੋਈ ਜ਼ਿਮੀਂਦਾਰ ਵੀ ਇਹਦੇ ਵਿੱਚ ਕੋਈ ਘੱਟ ਜ਼ਿਮੀਂਦਾਰ ਵੇਚਦਾ ਆਪਣੀ ਮਰਜ਼ੀ ਨਾਲ ਵੇਚੇ, ਖਰੀਦਦਾਰ ਖਰੀਦਦਾ ਆਪਣੀ ਮਰਜ਼ੀ ਨਾਲ ਖਰੀਦ ਕੇ ਲੈ ਜਾਵੇ, ਤੇ ਅਸੀਂ ਇਹ ਕੋਈ ਦੋਸ਼ੀ ਨਹੀਂ ਹੋਵਾਂਗੇ ਵਿੱਚ, ਨਾ ਹੀ ਭਾਈਵਾਲ ਹੋਵਾਂਗੇ ਵਿੱਚ ਜਿਹੜੇ।
ਗੁਰਮੁਖ ਗੁਰਮੁਖ ਪਿੰਡ ਚੌਧਰੀਪੁਰ।
ਇਹ ਕਿੱਥੋਂ ਆਏ ਤੁਸੀਂ? ਤੇ ਇੱਥੇ ਦਾਣਾ ਮੰਡੀ 'ਚ ਕੀ ਲੈ ਕੇ ਆਏ?
ਦਾਣੇ ਲੈ ਕੇ ਅੱਗੇ ਤਲਾ ਗਿਆ ਵਾਂ ਦਾਣਾ ਜੀ ਮੈਂ।
ਕਿੰਨੇ ਦਿਨ ਹੋ ਗਏ ਤੁਹਾਨੂੰ ਆਇਆ?
ਪੰਜ ਛੇ ਦਿਨ ਹੋ ਗਏ ਆ ਦੋ ਟਰਾਲੀਆਂ ਤਲਾਈ।
ਕੋਈ ਮੁਸ਼ਕਲ ਆਉਂਦੀ ਤੁਹਾਨੂੰ?
ਮੁਸ਼ਕਲ ਇਹੋ ਹੀ ਆਉਂਦੀ ਆ, ਰੇਟ ਨਹੀਂ ਲੱਗਦਾ, ਹੋਰ ਕੀ ਆਉਣਾ ਜੀ।
ਕੋਈ ਰੇਟ
ਕੋਈ ਜ- ਜਿਹੜੀਆਂ ਹੜਤਾਲਾਂ ਉਹਨੇ ਜਥੇਬੰਦੀਆਂ ਕਰਦੀਆਂ ਨੇ, ਹੁਣ ਉਹ ਕਿਹੜੇ ਸੁੱਤੀ- ਹੁਣ ਉਹ ਸੁੱਤੀਆਂ ਨੇ, ਹੁਣ ਉਹ ਜਾਗਣ।
ਆਹ ਛੇ ਦਿਨ
ਦੂਜਿਆਂ ਦੇ ਆਖਣਾ ਵਾ ਸਾਨੂੰ ਬਿਲਕੁਲ ਹੀ ਮੁਕਤੀ ਦੇ ਦੇ। ਦੀਪ ਵਾਲਾ ਜੱਟ ਜਦੋਂ ਫਸਿਆ ਹੁੰਦਾ ਵਾ, ਦੋ ਦਿਨ ਰਹੂ, ਤੀਜੇ ਦਿਨ ਆਪ ਹੀ ਆਂਦਾ ਲੈ ਲਓ ਯਾਰ ਚੱਲੀਏ ਘਰ ਨੂੰ। ਭੁੱਖਾ ਤੇ ਆ ਕੀ ਕਰੂਗਾ?
ਕਿੰਨਾ ਘੱਟ ਰੇਟ ਲੱਗਣ ਡਿਆ?
ਘੱਟ ਇੱਕੀ ਬਾਈ ਸੌ ਰੇਟ ਗੱਲ ਕਰ ਜਾ ਜੀ, ਮੇਰੇ ਕੋਲ ਪਰਚੀਆਂ ਵੀ ਨੇ। ਹਾਂ, ਬਾਈ ਚ ਕਿਸੇ ਨੇ ਕੱਢਿਆ ਨਹੀਂ, ਇੱਕ ਤੇ ਢੇਰੀ ਸੁੱਕੀ ਸੀ, ਦੂਜੀ ਬਾਮਤੀ ਉਹ ਜੇ ਅੱਗੇ ਕੀਤੀ ਪੱਕਦੀ, ਇੰਨਾ ਰੇਟ ਆਉਂਦਾ ਸਾਰਾ ਹੀ ਬਸ।
ਵਾਸਤੇ ਕਿੰਨਾ ਆਇਆ ਤੁਹਾਡੇ?
ਇਹਦਾ ਗੁਰੂ ਸਿੰਘ ਪਿੰਡ ਖੜਮਲਕ ਮੇਰਾ।
ਤੇ ਕਿੱਥੋਂ ਆਏ ਤੁਸੀਂ? ਤੇ ਇੱਥੇ ਦਾਣਾ ਮੰਡੀ ਦੇ ਦਾਣੇ ਲੈ ਕੇ ਆਏ?
ਹਾਂਜੀ, ਗਾਣਾ ਮੈਨੂੰ ਫੋਕਲ ਪੈਂਟ ਜੱਫਰ ਆਇਆ।
ਅੱਛਾ, ਮਿਲ ਮਿਲ ਰਿਹਾ ਰੇਟ ਪੂਰਾ?
ਉਹ ਕੱਟ ਕੇ ਨਾ ਜਿਹੜੀ ਪਲਾਂਟ ਹੁੰਦੇ ਚਾਰ ਆ ਗਏ, ਸੌ ਕੱਟਿਆ ਗਿਆ ਤੇ ਬਾਈ ਨੰਬਰ ਇੱਕੀ ਸੌ ਪੈ ਮਗਰ ਇੱਕੀ ਸੌ ਰੁਪਈਆ।
ਉਹ ਉਦਾਂ ਕੀ ਰੇਟ ਆ ਸਰਕਾਰ ਦਾ?
ਉਹ ਤਾਂ ਚੌਵੀ ਸੌ ਕੇ ਕਰਦਾ ਹੈ ਘੱਟ ਦਾ ਇਹ ਨਹੀਂ।
ਕੌਣ ਜ਼ਿੰਮੇਵਾਰ ਹੈ ਜਿਹੜਾ ਤੁਹਾਡਾ ਮਤਲਬ?
ਵੀ ਉਹ ਕੋਲ ਸਹੀ ਜਿਹੜੇ ਨਹੀਂ ਚੁੱਕਦੇ ਤਾਂ ਡੀਸੀ ਜ਼ਿੰਮੇਵਾਰ ਹੈ, ਚਲਾਉਂਦਾ ਨਹੀਂ ਜਾਂ ਸਰਕਾਰ ਆ, ਮੁੱਖ ਮੰਤਰੀ ਭਗਵੰਤ ਮਾਨ ਆ।